ਦੋਸਤੋ, ਸਾਡੀ ਆਜ਼ਾਦ ਜ਼ਿੰਦਗੀ ਵਿੱਚ ਕਈ ਵਾਰ ਅਜਿਹਾ ਹੁੰਦਾ ਹੈ ਕਿ ਅਸੀਂ ਆਪਣੇ ਆਪ ਨੂੰ ਬੇਹੱਦ ਤਣਾਅ ਤੇ ਚਿੰਤਾਵਾਂ ਵਿੱਚ ਫਸਾ ਲੈਂਦੇ ਹਾਂ। ਅਜਿਹਾ ਕਿਉਂ ਹੁੰਦਾ ਹੈ? ਕੀ ਅਸੀਂ ਇਸ ਨੂੰ ਬਦਲ ਸਕਦੇ ਹਾਂ? ਇਸ ਕਹਾਣੀ ਵਿੱਚ ਅਸੀਂ ਜਾਣਾਂਗੇ ਕਿ ਕਿਵੇਂ ਚੀਨ ਦੇ ਇੱਕ ਮੰਤਰੀ ਨੇ ਇੱਕ ਫਕੀਰ ਦੇ ਸਿਰਫ ਦੋ ਸ਼ਬਦਾਂ ਨਾਲ ਹੀ ਆਪਣਾ ਨਜ਼ਰੀਆ ਬਦਲ ਲਿਆ ਤੇ ਕਿਵੇਂ ਉਸ ਦੀ ਜ਼ਿੰਦਗੀ ਵਿੱਚ ਸੁੱਖ ਤੇ ਸੰਤੋਖ ਦੀਆਂ ਰੌਸ਼ਨੀਆਂ ਵਾਪਸ ਆ ਗਈਆਂ। ਇਹ ਕਹਾਣੀ ਸਾਨੂੰ ਸਿਖਾਏਗੀ ਕਿ ਅਸਲ ਸੁੱਖ ਕੀ ਹੈ ਤੇ ਕਿਵੇਂ ਅਸੀਂ ਉਸ ਨੂੰ ਆਪਣੇ ਜੀਵਨ ਵਿੱਚ ਲਿਆ ਸਕਦੇ ਹਾਂ। ਤਾਂ ਆਓ ਇਸ ਰੂਹਾਨੀ ਯਾਤਰਾ ਦੀ ਸ਼ੁਰੂਆਤ ਕਰੀਏ ਤੇ ਮੰਤਰੀ ਦੀ ਇਸ ਕਹਾਣੀ ਤੋਂ ਸਮਝੀਏ। ਇਹ ਕਹਾਣੀ ਹੈ ਚੀਨ ਦੇ ਰਾਜ ਦੇ ਇੱਕ ਮੰਤਰੀ ਦੀ। ਮੰਤਰੀ ਸਮਝਦਾਰ ਤੇ ਹੁਸ਼ਿਆਰ ਤਾਂ ਸੀ, ਪਰ ਉਸ ਉੱਪਰ ਬਹੁਤ ਸਾਰੀਆਂ ਜ਼ਿੰਮੇਵਾਰੀਆਂ ਵੀ ਸੀ। ਉਸ ਨੂੰ ਸੈਨਾਪਤੀ ਤੇ ਮੰਤਰੀਆਂ ਦੇ ਨਾਲ ਤਾਲਮੇਲ ਬਿਠਾਉਣਾ ਪੈਂਦਾ ਸੀ, ਸਭ ਨੂੰ ਨਾਲ ਲੈ ਕੇ ਚੱਲਣਾ ਪੈਂਦਾ ਸੀ। ਜਨਤਾ ਲਈ ਨੀਤੀਆਂ ਸ਼ੁਰੂ ਕਰਨ ਦਾ ਕੰਮ ਵੀ ਉਸ ਦਾ ਹੀ ਸੀ ਤੇ ਇਸ ਦੇ ਨਾਲ-ਨਾਲ ਰਾਜੇ ਨੂੰ ਵੀ ਖੁਸ਼ ਰੱਖਣਾ ਜ਼ਰੂਰੀ ਸੀ। ਮੰਤਰੀ ਉੱਤੇ ਹਮੇਸ਼ਾ ਕਿਸੇ ਨਾ ਕਿਸੇ ਗੱਲ ਦਾ ਪ੍ਰੈਸ਼ਰ ਬਣਿਆ ਰਹਿੰਦਾ ਸੀ। ਉਸ ਦਾ ਸੁਭਾਅ ਚਿੜਚਿੜਾ ਹੋ ਗਿਆ, ਜਿਸ ਕਾਰਨ ਮੰਤਰੀ ਅਕਸਰ ਪਰੇਸ਼ਾਨ ਰਹਿਣ ਲੱਗਾ। ਇੱਕ ਦਿਨ ਮੰਤਰੀ ਦੀ ਪਤਨੀ ਨੇ ਉਸ ਨੂੰ ਕਿਹਾ ਕਿ ਮੈਨੂੰ ਖਬਰ ਮਿਲੀ ਹੈ ਕਿ ਨੇੜਲੇ ਸ਼ਹਿਰ ਵਿੱਚ ਬਹੁਤ ਪਹੁੰਚੇ ਹੋਏ ਫਕੀਰ ਆਏ ਨੇ। ਪਹਿਲਾਂ ਉਹ ਕਿਸੇ ਰਾਜ ਦੇ ਮੰਤਰੀ ਹੀ ਸੀ, ਹੁਣ ਕੁਝ ਦਿਨਾਂ ਤੋਂ ਉਹ ਇੱਥੇ ਹੀ ਨੇੜਲੇ ਆਸ਼ਰਮ ਵਿੱਚ ਰਹਿੰਦੇ ਨੇ। ਮੈਨੂੰ ਸੂਚਨਾ ਮਿਲੀ ਹੈ ਕਿ ਉਹ ਬਹੁਤ ਹੀ ਸਰਲ ਤੇ ਵਿਹਾਰਕ ਢੰਗ ਨਾਲ ਲੋਕਾਂ ਦੀਆਂ ਪਰੇਸ਼ਾਨੀਆਂ ਹੱਲ ਕਰਦੇ ਨੇ। ਤੁਸੀਂ ਉਹਨਾਂ ਨੂੰ ਜ਼ਰੂਰ ਮਿਲੋ, ਤੁਹਾਨੂੰ ਜ਼ਰੂਰ ਮਦਦ ਮਿਲੇਗੀ। ਪਤਨੀ ਦੀ ਗੱਲ ਸੁਣ ਕੇ ਮੰਤਰੀ ਚੁੱਪਚਾਪ ਲੰਬੀ ਯਾਤਰਾ ਕਰਕੇ ਫਕੀਰ ਕੋਲ ਪਹੁੰਚ ਗਿਆ ਤੇ ਕਹਿੰਦਾ ਹੈ ਕਿ ਸੰਤ ਜੀ, ਪਿਛਲੇ ਕੁਝ ਦਿਨਾਂ ਤੋਂ ਮੇਰੇ ਮਨ ਦੀ ਬੇਚੈਨੀ ਵੱਧਦੀ ਹੀ ਜਾ ਰਹੀ ਹੈ। ਮੈਂ ਆਪਣੇ ਆਪ ਨੂੰ ਕਾਬੂ ਵਿੱਚ ਨਹੀਂ ਕਰ ਪਾਉਂਦਾ। ਛੋਟੀਆਂ-ਛੋਟੀਆਂ ਗੱਲਾਂ ਤੇ ਮੇਰਾ ਗੁੱਸਾ ਫੁੱਟ ਪੈਂਦਾ ਹੈ। ਤੁਸੀਂ ਮੈਨੂੰ ਮਨ ਨੂੰ ਕਾਬੂ ਕਰਨ ਦਾ ਤਰੀਕਾ ਸਿਖਾਓ। ਫਕੀਰ ਨੇ ਧਿਆਨ ਨਾਲ ਮੰਤਰੀ ਦੀ ਗੱਲ ਸੁਣੀ ਤੇ ਮੁਸਕਰਾਉਂਦੇ ਹੋਏ ਕਿਹਾ ਕਿ ਤੁਸੀਂ ਸਮਝਦਾਰ ਜਾਪਦੇ ਹੋ, ਇਸੇ ਲਈ ਮਨ ਨੂੰ ਕਾਬੂ ਕਰਨ ਦੀ ਗੱਲ ਕਰ ਰਹੇ ਹੋ। ਤੁਸੀਂ ਕੁਝ ਸਮਾਂ ਵਿਸ਼ਰਾਮ ਕਰੋ ਤੇ ਸ਼ਾਮ ਦੇ ਵਕਤ ਮੈਨੂੰ ਮਿਲਿਓ। ਮੰਤਰੀ ਦੇ ਜਾਣ ਦੇ ਬਾਅਦ ਫਕੀਰ ਨੇ ਇੱਕ ਅਜੀਬ ਜਿਹਾ ਕੰਮ ਕੀਤਾ। ਉਹਨਾਂ ਨੇ ਆਪਣੇ ਚੇਲੇ ਨੂੰ ਕਿਹਾ ਕਿ ਜਦੋਂ ਸ਼ਾਮ ਨੂੰ ਮੰਤਰੀ ਆਏਗਾ ਤਾਂ ਤੂੰ ਛੱਤ ਉੱਪਰ ਚੜ੍ਹ ਕੇ ਆਪਣੇ ਇੱਕ ਹੱਥ ਵਿੱਚ ਕੂੜੇ ਦੀ ਟੋਕਰੀ ਲੈ ਕੇ ਖੜਾ ਹੋ ਜਾਵੀਂ ਤੇ ਠੀਕ ਅੰਦਰ ਆਉਣ ਤੋਂ ਪਹਿਲਾਂ ਮੰਤਰੀ ਉੱਤੇ ਕੂੜਾ ਸੁੱਟ ਦੇਵੀਂ ਤੇ ਉਸ ਵੇਲੇ ਜਦੋਂ ਮੰਤਰੀ ਕੁਝ ਵੀ ਬੋਲੇ ਤਾਂ ਉਸ ਨੂੰ ਇਹ ਦੋ ਸ਼ਬਦ ਕਹਿ ਦੇਣਾ। ਦਿਨ ਬੀਤਿਆ, ਸ਼ਾਮ ਹੋਈ। ਮੰਤਰੀ ਸਫੇਦ ਸੁੰਦਰ ਕੱਪੜੇ ਪਹਿਨ ਕੇ ਜਿਵੇਂ ਹੀ ਅੰਦਰ ਆਉਣ ਲੱਗਾ, ਤਿਵੇਂ ਹੀ ਚੇਲੇ ਨੇ ਮੰਤਰੀ ਉੱਪਰ ਕੂੜੇ ਦੀ ਟੋਕਰੀ ਢੇਰੀ ਕਰ ਦਿੱਤੀ। ਮੰਤਰੀ ਦੇ ਸਾਫ਼ ਸੁਥਰੇ ਕੱਪੜੇ ਧੂੜ ਨਾਲ ਭਰ ਗਏ। ਗਲੇ ਦੇ ਰਾਹੀਂ ਕੂੜਾ ਅੰਦਰ ਚਲਿਆ ਗਿਆ ਤੇ ਪੂਰੇ ਸਰੀਰ ਨੂੰ ਚੁਭਣ ਲੱਗਾ। ਮੰਤਰੀ ਨੇ ਚੇਲੇ ਨੂੰ ਘੂਰਦੇ ਹੋਏ ਕਿਹਾ, ਤੈਨੂੰ ਪਤਾ ਵੀ ਹੈ ਕਿ ਮੈਂ ਕੌਣ ਆ? ਇਸ ਰਾਜ ਦਾ ਮੁੱਖ ਮੰਤਰੀ ਹਾਂ ਤੇ ਤੂੰ ਬਿਨਾਂ ਦੇਖੇ ਮੇਰੇ ਉੱਤੇ ਕੂੜਾ ਸੁੱਟ ਦਿੱਤਾ। ਚੇਲੇ ਨੇ ਹੱਸਦੇ ਹੋਏ ਉਹ ਦੋ ਸ਼ਬਦ ਬੋਲੇ ਕਿ ਅੰਦਰ ਵੀ ਕੂੜਾ, ਬਾਹਰ ਵੀ ਕੂੜਾ। ਇੰਨਾ ਕਹਿੰਦੇ ਉਹ ਨਾਲ ਹੀ ਸਫਾਈ ਦਾ ਨਾਟਕ ਕਰਨ ਲੱਗਾ। ਮੰਤਰੀ ਨੂੰ ਬੜਾ ਹੀ ਅਜੀਬ ਲੱਗਾ। ਉੱਪਰੋਂ ਇਹਨਾਂ ਦੋ ਲਾਈਨਾਂ ਦੀ ਸਮਝ ਵੀ ਨਹੀਂ ਆਈ। ਮੰਤਰੀ ਫਕੀਰ ਕੋਲ ਆਇਆ ਤੇ ਬੋਲਿਆ, ਤੁਸੀਂ ਆਪਣੇ ਚੇਲੇ ਨੂੰ ਗਲਤ ਸਿੱਖਿਆ ਦਿੱਤੀ ਹੈ। ਇਹ ਆਪਣਾ ਕੰਮ ਠੀਕ ਤਰ੍ਹਾਂ ਨਾਲ ਨਹੀਂ ਕਰਦੇ। ਇੱਕ ਤਾਂ ਗਲਤੀ ਕਰਦੇ ਨੇ ਤੇ ਉੱਪਰੋਂ ਹੱਸਦੇ ਵੀ ਨੇ। ਇਹ ਸੁਣ ਕੇ ਫਕੀਰ ਵੀ ਹੱਸਣ ਲੱਗਾ ਤੇ ਬੋਲਿਆ, ਅੰਦਰ ਵੀ ਕੂੜਾ, ਬਾਹਰ ਵੀ ਕੂੜਾ। ਮੰਤਰੀ ਨੇ ਹੈਰਾਨੀ ਨਾਲ ਪੁੱਛਿਆ, ਇਹਦਾ ਕੀ ਮਤਲਬ ਹੈ? ਬਾਹਰ ਤੁਹਾਡੇ ਚੇਲੇ ਨੇ ਵੀ ਇਹੀ ਕਿਹਾ ਸੀ। ਮੰਤਰੀ ਦੇ ਸਵਾਲ ਉੱਪਰ ਫਕੀਰ ਹੋਰ ਜ਼ੋਰ ਨਾਲ ਹੱਸਣ ਲੱਗਾ। ਮੰਤਰੀ ਸ਼ਰਮਿੰਦਾ ਹੋ ਗਿਆ। ਉਸਨੇ ਸੋਚਿਆ ਕਿ ਮੈਂ ਤਾਂ ਆਪਣੇ ਆਪ ਨੂੰ ਬੜਾ ਗਿਆਨੀ ਸਮਝਦਾ ਸੀ, ਪਰ ਸ਼ਾਇਦ ਮੈਂ ਫਕੀਰ ਤੋਂ ਬਹੁਤ ਸੌਖੀ ਗੱਲ ਪੁੱਛ ਲਈ। ਫਕੀਰ ਨੇ ਕਿਹਾ ਕਿ ਕੋਈ ਗੱਲ ਨਹੀਂ, ਇਸ ਸਵਾਲ ਦਾ ਜਵਾਬ ਤੁਹਾਨੂੰ ਖੁਦ ਮਿਲ ਜਾਵੇਗਾ। ਜਦੋਂ ਜਵਾਬ ਮਿਲ ਜਾਵੇ ਫਿਰ ਮੇਰੇ ਕੋਲ ਆ ਜਾਣਾ। ਮੰਤਰੀ ਆਪਣੇ ਘਰ ਵਾਪਸ ਆ ਗਿਆ ਤੇ ਵਾਰ-ਵਾਰ ਉਹਨਾਂ ਹੀ ਦੋ ਲਾਈਨਾਂ ਬਾਰੇ ਸੋਚਣ ਲੱਗਾ। ਦੋ ਤਿੰਨ ਦਿਨ ਨਿਕਲ ਗਏ, ਪਰ ਮੰਤਰੀ ਨੂੰ ਉਹਨਾਂ ਦੋ ਲਾਈਨਾਂ ਦਾ ਮਤਲਬ ਸਮਝ ਨਹੀਂ ਆਇਆ। ਫਿਰ ਇੱਕ ਦਿਨ ਜਦੋਂ ਉਹ ਆਪਣੇ ਬਗੀਚੇ ਵਿੱਚ ਘੁੰਮ ਰਿਹਾ ਸੀ ਤਾਂ ਉਸ ਨੂੰ ਕੁਝ ਅਜੀਬ ਦੇਖਣ ਨੂੰ ਮਿਲਿਆ। ਉੱਥੇ ਪੂਰੇ ਹਰੇ ਭਰੇ ਦਰਖਤਾਂ ਵਿੱਚ ਇੱਕ ਮੁਰਝਾਇਆ ਹੋਇਆ ਕਮਜ਼ੋਰ ਦਰਖਤ ਖੜਾ ਸੀ। ਮੰਤਰੀ ਨੂੰ ਥੋੜੀ ਹੈਰਾਨੀ ਹੋਈ ਕਿ ਮਿੱਟੀ, ਪਾਣੀ, ਹਵਾ ਸਭ ਕੁਝ ਉਹੀ ਹੈ, ਪਰ ਇਹ ਇਕੱਲਾ ਦਰਖਤ ਕਿਉਂ ਸੁੱਕ ਰਿਹਾ ਹੈ? ਮੰਤਰੀ ਦਰਖਤ ਦੇ ਨੇੜੇ ਗਿਆ ਤੇ ਗੌਰ ਨਾਲ ਦੇਖਿਆ ਤਾਂ ਇੱਕਦਮ ਉਸ ਦੇ ਚਿਹਰੇ ਤੇ ਮੁਸਕਰਾਹਟ ਆ ਗਈ। ਮੰਤਰੀ ਖੁਸ਼ੀ-ਖੁਸ਼ੀ ਤੁਰੰਤ ਫਕੀਰ ਦੇ ਆਸ਼ਰਮ ਆਇਆ ਤੇ ਇਸ ਵਾਰੀ ਫਿਰ ਤੋਂ ਚੇਲੇ ਨੇ ਉਸ ਉੱਪਰ ਕੂੜਾ ਸੁੱਟਿਆ, ਪਰ ਇਸ ਵਾਰੀ ਮੰਤਰੀ ਨੇ ਕਿਹਾ, ਕੋਈ ਗੱਲ ਨਹੀਂ, ਅੰਦਰ ਵੀ ਕੂੜਾ, ਬਾਹਰ ਵੀ ਕੂੜਾ। ਇੰਨਾ ਕਹਿ ਕੇ ਹੱਸਦੇ ਹੋਏ ਉਹ ਫਕੀਰ ਕੋਲ ਪਹੁੰਚ ਗਿਆ। ਫਕੀਰ ਨੇ ਦੇਖਿਆ ਕਿ ਮੰਤਰੀ ਉੱਤੇ ਕਚਰਾ ਡਿੱਗਿਆ ਹੋਇਆ ਹੈ, ਫਿਰ ਵੀ ਉਹ ਇਸ ਵਾਰੀ ਹੱਸਦੇ ਹੋਏ ਆ ਰਿਹਾ ਹੈ। ਉਹਨਾਂ ਨੇ ਤੁਰੰਤ ਕਿਹਾ ਕਿ ਅੱਜ ਤੁਸੀਂ ਰਾਜ਼ ਨੂੰ ਜਾਣ ਲਿਆ ਹੈ ਮੰਤਰੀ ਜੀ, ਦੱਸੋ ਤੁਹਾਨੂੰ ਕੀ ਸਮਝ ਵਿੱਚ ਆਇਆ? ਮੰਤਰੀ ਨੇ ਕਿਹਾ, ਜਦੋਂ ਮੈਂ ਕਈ ਹਰੇ ਭਰੇ ਦਰਖਤਾਂ ਵਿੱਚ ਇੱਕ ਕਮਜ਼ੋਰ ਤੇ ਮੁਰਝਾਏ ਹੋਏ ਦਰਖਤ ਦੇ ਨੇੜੇ ਜਾ ਕੇ ਦੇਖਿਆ ਤਾਂ ਉਸ ਦੀਆਂ ਜੜ੍ਹਾਂ ਵਿੱਚ ਜੀਵਾਣੂ ਦੀ ਬਿਮਾਰੀ ਲੱਗੀ ਹੋਈ ਸੀ, ਜੋ ਅੰਦਰੋਂ ਉਸ ਨੂੰ ਸਾੜ ਰਹੀ ਸੀ। ਇਹ ਦੇਖ ਕੇ ਮੈਂ ਤੁਰੰਤ ਸਮਝ ਗਿਆ ਕਿ ਅਸਲੀ ਸਮੱਸਿਆ ਜੜ੍ਹਾਂ ਵਿੱਚ ਹੈ। ਉਸੇ ਤਰ੍ਹਾਂ ਜੇਕਰ ਇਨਸਾਨ ਦੇ ਮਨ ਵਿੱਚ ਕੂੜਾ ਹੈ, ਯਾਨੀ ਕਿ ਟੈਨਸ਼ਨ ਹੈ, ਤਾਂ ਉਸ ਨੂੰ ਹਰ ਚੀਜ਼ ਲੋੜ ਤੋਂ ਵੱਧ ਬੁਰੀ ਲੱਗੇਗੀ, ਉਸ ਨੂੰ ਹਰ ਚੀਜ਼ ਦੀ ਪਰੇਸ਼ਾਨੀ ਵੱਧ ਜਾਵੇਗੀ। ਮੰਤਰੀ ਨੇ ਕਿਹਾ, ਮੈਂ ਇਸ ਟੈਨਸ਼ਨ ਦੇ ਕੂੜੇ ਨੂੰ ਹਮੇਸ਼ਾ ਲਈ ਖਾਲੀ ਕਰਨਾ ਚਾਹੁੰਦਾ ਹਾਂ। ਫਕੀਰ ਜੀ, ਹੁਣ ਮੈਨੂੰ ਅੱਗੇ ਕੀ ਕਰਨਾ ਚਾਹੀਦਾ ਹੈ? ਫਕੀਰ ਨੇ ਮੁਸਕਰਾਉਂਦੇ ਹੋਏ ਕਿਹਾ ਕਿ ਇਸ ਕੂੜੇ ਨੂੰ ਥੋੜ੍ਹਾ-ਥੋੜ੍ਹਾ ਕਰਕੇ ਖਾਲੀ ਕਰਨਾ ਚਾਹੀਦਾ ਹੈ। ਤੇ ਇਹ ਕਿਵੇਂ ਕਰਨਾ ਹੈ? ਇਸ ਦੇ ਲਈ ਪਹਿਲੀ ਗੱਲ ਨੂੰ ਸਮਝੋ ਕਿ ਜੋ ਤੁਸੀਂ ਪਾਉਣਾ ਚਾਹੁੰਦੇ ਹੋ ਉਹ ਤੁਹਾਡੇ ਨਾਲ ਹਮੇਸ਼ਾ ਜੁੜਿਆ ਹੋਇਆ ਹੈ। ਜੋ ਵੀ ਤੁਹਾਨੂੰ ਪ੍ਰਗਟ ਹੋ ਰਿਹਾ ਹੈ, ਦਿਖ ਰਿਹਾ ਹੈ, ਮਹਿਸੂਸ ਹੋ ਰਿਹਾ ਹੈ, ਉਹ ਸਭ ਅਨੰਤ ਬ੍ਰਹਿਮੰਡ ਦਾ ਹਿੱਸਾ ਹੈ। ਤੁਸੀਂ ਕਹਿ ਸਕਦੇ ਹੋ ਕਿ ਇਸ ਪੂਰੇ ਬ੍ਰਹਿਮੰਡ ਵਿੱਚ ਸਭ ਕੁਝ ਤੁਹਾਡੇ ਨਾਲ ਜੁੜਿਆ ਹੋਇਆ ਹੈ। ਜਦ ਤੁਸੀਂ ਇਸ ਗੱਲ ਨੂੰ ਸਮਝ ਲਵੋਗੇ ਤਾਂ ਤੁਹਾਨੂੰ ਅਹਿਸਾਸ ਹੋਵੇਗਾ ਕਿ ਜੋ ਮੈਂ ਕਰਨਾ ਚਾਹੁੰਦਾ ਵਾਂ, ਜੋ ਪਾਉਣਾ ਚਾਹੁੰਦਾ ਵਾਂ, ਉਹ ਸਭ ਕੁਝ ਵੀ ਮੇਰੇ ਨਾਲ ਜੁੜਿਆ ਹੋਇਆ ਹੈ। ਯਾਨੀ ਕਿ ਤੁਹਾਨੂੰ ਮਹਿਸੂਸ ਕਰਨ ਦੀ ਲੋੜ ਹੈ ਕਿ ਮੇਰੇ ਅੰਦਰ ਕੋਈ ਕਮੀ ਨਹੀਂ ਹੈ। ਫਕੀਰ ਨੇ ਅੱਗੇ ਕਿਹਾ, ਜਦ ਤੁਹਾਨੂੰ ਸਮਝ ਆਉਣ ਲੱਗਦਾ ਹੈ ਕਿ ਪੂਰਾ ਬ੍ਰਹਿਮੰਡ ਆਪਸ ਵਿੱਚ ਜੁੜਿਆ ਹੋਇਆ ਹੈ, ਤਦ ਤੁਹਾਨੂੰ ਇਹ ਵੀ ਸਮਝ ਵਿੱਚ ਆਉਣ ਲੱਗਦਾ ਹੈ ਕਿ ਸਭ ਕੁਝ ਇੱਕ ਵਹਾਵ ਦੇ ਵਿੱਚ ਵਹਿ ਰਿਹਾ ਹੈ। ਚੀਜ਼ਾਂ ਸਹੀ ਸਮੇਂ ਤੇ ਆਪਣੇ ਆਪ ਹੋ ਰਹੀਆਂ ਨੇ। ਇਹ ਬਹਾਵ ਬ੍ਰਹਿਮੰਡ ਦੀ ਸ਼ਕਤੀ ਹੈ। ਇਸ ਬਹਾਵ ਨੂੰ ਸ਼ਾਂਤ ਮਨ ਨਾਲ ਮਹਿਸੂਸ ਕੀਤਾ ਜਾ ਸਕਦਾ ਹੈ। ਫਕੀਰ ਨੇ ਕਿਹਾ, ਇਸ ਦੇ ਲਈ ਸਭ ਕੁਝ ਕਾਬੂ ਕਰਨ ਦੀ ਆਦਤ ਨੂੰ ਛੱਡਣਾ ਪਵੇਗਾ।
ਹੰਕਾਰ ਅਤੀਤ ਨੂੰ ਫੜੀ ਰੱਖਦਾ ਹੈ, ਕਰਤਾਪਨ ਨੂੰ ਫੜੀ ਰੱਖਦਾ ਹੈ। ਇਸ ਤਰ੍ਹਾਂ ਲੱਗਦਾ ਹੈ ਕਿ ਸਾਰੀਆਂ ਪਰੇਸ਼ਾਨੀਆਂ ਮੇਰੇ ਹੀ ਸਿਰ ਤੇ ਨੇ। ਅਸੀਂ ਹਰ ਚੀਜ਼ ਨੂੰ ਕਾਬੂ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਅਸੀਂ ਸੋਚਦੇ ਹਾਂ ਕਿ ਅਜਿਹਾ ਨਹੀਂ, ਬਲਕਿ ਅਜਿਹਾ ਹੀ ਹੋਣਾ ਚਾਹੀਦਾ ਹੈ। ਹਰ ਸਮੱਸਿਆ ਨੂੰ ਹੁਣੇ ਹੀ ਹੱਲ ਹੋਣਾ ਚਾਹੀਦਾ ਹੈ। ਇਸ ਲਈ ਸਾਡੇ ਮਨ ਵਿੱਚ ਕੂੜਾ ਜਾਣੀ ਕਿ ਤਣਾਅ ਬਣਿਆ ਰਹਿੰਦਾ ਹੈ। ਜਦੋਂ ਚੀਜ਼ਾਂ ਥੋੜ੍ਹੀਆਂ ਜਿਹੀਆਂ ਵੀ ਤੁਹਾਡੇ ਕੰਟਰੋਲ ਤੋਂ ਬਾਹਰ ਹੋ ਜਾਂਦੀਆਂ ਨੇ, ਤਾਂ ਤੁਸੀਂ ਤੁਰੰਤ ਰਿਐਕਟ ਕਰ ਦਿੰਦੇ ਹੋ। ਮਨ ਦਾ ਕੂੜਾ ਬਾਹਰ ਆ ਜਾਂਦਾ ਹੈ। ਇਸ ਤਣਾਅ ਦੇ ਕਾਰਨ ਅਸੀਂ ਬ੍ਰਹਿਮੰਡ ਦੇ ਬਹਾਵ ਨੂੰ ਦੇਖ ਨਹੀਂ ਪਾਉਂਦੇ ਤੇ ਉਹ ਨਹੀਂ ਕਰ ਪਾਉਂਦੇ ਜੋ ਇਸ ਪਲ ਕਰਨਾ ਚਾਹੀਦਾ ਹੈ। ਫਕੀਰ ਨੇ ਕਿਹਾ ਕਿ ਤੁਹਾਨੂੰ ਬਸ ਇਸ ਬ੍ਰਹਿਮੰਡ ਦੇ ਬਹਾਵ ਵਿੱਚ ਬਹਿਣਾ ਹੈ, ਤੁਹਾਡੇ ਮਨ ਦਾ ਤਣਾਅ ਆਪਣੇ ਆਪ ਘੱਟ ਹੁੰਦਾ ਜਾਵੇਗਾ। ਫਿਰ ਮੰਤਰੀ ਨੇ ਸਵਾਲ ਕੀਤਾ, ਤਾਂ ਕੀ ਮੈਨੂੰ ਕੁਝ ਵੀ ਨਹੀਂ ਕਰਨਾ ਚਾਹੀਦਾ? ਫਕੀਰ ਨੇ ਕਿਹਾ ਕਿ ਤੁਸੀਂ ਆਪਣਾ ਕਰਮ ਨਹੀਂ ਛੱਡ ਸਕਦੇ, ਤੁਸੀਂ ਕਿਰਿਆਹੀਣ ਨਹੀਂ ਬਣਨਾ। ਤੁਹਾਡੇ ਸਾਹਮਣੇ ਜੋ ਵੀ ਘਟਨਾਵਾਂ ਜਾਂ ਚੀਜ਼ਾਂ ਰਾਜ਼ ਦੀ ਤਰ੍ਹਾਂ ਪ੍ਰਗਟ ਹੋ ਰਹੀਆਂ ਨੇ, ਉਹਨਾਂ ਨੂੰ ਖੁੱਲਣ ਦਿਓ ਤੇ ਫਿਰ ਇਸ ਮੌਜੂਦਾ ਪਲ ਵਿੱਚ ਰਹਿਣ ਦਾ ਸੁਚੇਤ ਫੈਸਲਾ ਲਵੋ। ਇੱਥੇ ਤੁਹਾਡੀ ਬੁੱਧੀ, ਮਨ, ਸਰੀਰ ਆਪਣੇ ਆਪ ਸਹੀ ਕੰਮ ਕਰਨਗੇ। ਫਕੀਰ ਨੇ ਕਿਹਾ, ਨਿਮਰ ਬਣੋ। ਵਰਤਮਾਨ ਪਲ ਹੀ ਬ੍ਰਹਿਮੰਡ ਦਾ ਬਹਾਵ ਹੈ। ਇਸ ਨੂੰ ਪਛਾਣਨ ਲਈ ਨਿਮਰਤਾ ਚਾਹੀਦੀ ਹੈ। ਇਹ ਕਹਿਣਾ ਹੈ ਕਿ ਮੈਂ ਸਿਰਫ ਇਸ ਪਲ ਵਿੱਚ ਮੌਜੂਦ ਹਾਂ, ਇਸ ਪਲ ਸਾਰੇ ਕਰਮ ਹੋ ਰਹੇ ਨੇ, ਬਾਕੀ ਕੁਝ ਵੀ ਮੇਰੇ ਕੰਟਰੋਲ ਵਿੱਚ ਨਹੀਂ ਹੈ। ਇਹੀ ਨਿਮਰਤਾ ਹੈ। ਮੰਤਰੀ ਨੇ ਕਿਹਾ ਕਿ ਫਕੀਰ ਜੀ, ਪਰ ਪਲ ਪਲ ਅਜਿਹਾ ਕਰਨਾ ਤਾਂ ਬਹੁਤ ਮੁਸ਼ਕਲ ਹੈ। ਤਾਂ ਫਕੀਰ ਕਹਿੰਦੇ ਨੇ, ਮੌਜੂਦਾ ਪਲ ਤੇ ਭਰੋਸਾ ਕਰਨਾ ਸਿੱਖੋ। ਇਹ ਪਾਣੀ ਦੇ ਉੱਪਰ ਤੈਰਨ ਦੇ ਵਾਂਗ ਹੈ। ਸ਼ੁਰੂਆਤ ਵਿੱਚ ਅਸੀਂ ਡੁੱਬਣ ਤੋਂ ਬਚਣ ਲਈ ਬਹੁਤ ਹੱਥ ਪੈਰ ਮਾਰਦੇ ਹਾਂ, ਤਾਕਤ ਲਗਾਉਂਦੇ ਹਾਂ, ਪਰ ਅਭਿਆਸ ਨਾਲ ਸਾਨੂੰ ਸਮਝ ਆ ਜਾਂਦਾ ਹੈ ਕਿ ਪਾਣੀ ਸਾਨੂੰ ਖੁਦ ਹੀ ਉੱਪਰ ਧਕੇਲ ਰਿਹਾ ਹੈ। ਸਾਨੂੰ ਬਸ ਬੈਲੈਂਸ ਕਰਨ ਦੀ ਲੋੜ ਹੈ, ਖੁਦ ਤੇ ਯਕੀਨ ਕਰਨ ਦੀ ਲੋੜ ਹੈ। ਉਸੇ ਤਰ੍ਹਾਂ ਜਦ ਤੁਸੀਂ ਖੁਦ ਨੂੰ ਵਾਰ-ਵਾਰ ਮੌਜੂਦਾ ਪਲ ਵਿੱਚ ਲਿਆਉਂਦੇ ਹੋ, ਤਦ ਤੁਹਾਨੂੰ ਅਹਿਸਾਸ ਹੁੰਦਾ ਹੈ ਕਿ ਵਰਤਮਾਨ ਪਲ ਮੈਨੂੰ ਖੁਦ ਹੀ ਆਪਣੀ ਤਰਫ ਆਕਰਸ਼ਿਤ ਕਰ ਰਿਹਾ ਹੈ। ਮੈਨੂੰ ਬਸ ਨਿਮਰ ਰਹਿਣ ਦੀ ਤੇ ਇਸ ਤੇ ਭਰੋਸਾ ਕਰਨ ਦੀ ਲੋੜ ਹੈ। ਦੋਸਤੋ, ਇਸ ਕਹਾਣੀ ਨੇ ਸਾਨੂੰ ਸਿਖਾਇਆ ਕਿ ਅਸਲ ਸੁੱਖ ਤੇ ਸੰਤੋਖ ਕਿਵੇਂ ਪ੍ਰਾਪਤ ਕੀਤਾ ਜਾ ਸਕਦਾ ਹੈ। ਉਸ ਮੰਤਰੀ ਨੇ ਸਾਡੇ ਲਈ ਇਹ ਸਬਕ ਛੱਡਿਆ ਹੈ ਕਿ ਜੇਕਰ ਅਸੀਂ ਆਪਣੇ ਮਨ ਵਿੱਚੋਂ ਤਣਾਅ ਤੇ ਚਿੰਤਾਵਾਂ ਦਾ ਕੂੜਾ ਸਾਫ਼ ਕਰ ਲਈਏ, ਤਾਂ ਅਸੀਂ ਅਸਲ ਵਿੱਚ ਖੁਸ਼ ਰਹਿ ਸਕਦੇ ਹਾਂ। ਉਸਨੇ ਸਾਨੂੰ ਦੱਸਿਆ ਕਿ ਜਿਵੇਂ ਬਾਹਰ ਦਾ ਕੂੜਾ ਸਾਫ਼ ਕਰਨਾ ਜ਼ਰੂਰੀ ਹੈ, ਉਸੇ ਤਰ੍ਹਾਂ ਅੰਦਰ ਦੀਆਂ ਕਾਠਾਂ ਨੂੰ ਵੀ ਸਾਫ਼ ਕਰਨਾ ਬਹੁਤ ਜ਼ਰੂਰੀ ਹੈ, ਜਿਵੇਂ ਕਿ ਗੁੱਸਾ, ਈਰਖਾ, ਨਫ਼ਰਤ, ਮਾੜੀ ਸੋਚ। ਇਸ ਕਹਾਣੀ ਤੋਂ ਸਾਨੂੰ ਇਹ ਸਮਝ ਆਉਂਦੀ ਹੈ ਕਿ ਅਸੀਂ ਆਪਣੀ ਜ਼ਿੰਦਗੀ ਵਿੱਚ ਨਿਮਰਤਾ ਤੇ ਸੰਤੋਖ ਨਾਲ ਕਿਵੇਂ ਜੀ ਸਕਦੇ ਹਾਂ। ਜਦ ਅਸੀਂ ਬ੍ਰਹਿਮੰਡ ਦੇ ਬਹਾਵ ਨੂੰ ਪਛਾਣਦੇ ਹਾਂ, ਤਾਂ ਸਾਨੂੰ ਮਹਿਸੂਸ ਹੁੰਦਾ ਹੈ ਕਿ ਹਰ ਚੀਜ਼ ਸਹੀ ਸਮੇਂ ਤੇ ਹੁੰਦੀ ਹੈ। ਇਸ ਸਫ਼ਰ ਦੇ ਅੰਤ ਤੇ ਆਓ ਸਾਡੇ ਮਨ ਦੇ ਅੰਦਰਲੇ ਕੂੜੇ ਨੂੰ ਖਾਲੀ ਕਰੀਏ ਤੇ ਖੁਸ਼ਹਾਲ ਜੀਵਨ ਦੀ ਸ਼ੁਰੂਆਤ ਕਰੀਏ। ਦੋਸਤੋ, ਇਸ ਕਹਾਣੀ ਬਾਰੇ ਤੁਹਾਡੇ ਕੀ ਵਿਚਾਰ ਨੇ? ਕਿਰਪਾ ਕਰਕੇ ਸਾਡੇ ਨਾਲ ਸਾਂਝੇ ਕਰੋ ਤੇ ਜੇਕਰ ਤੁਹਾਨੂੰ ਇਹ ਕਹਾਣੀ ਪਸੰਦ ਆਈ ਹੋਵੇ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ।